ਪੰਜਾਬੀ ਭਰਾਵੋ, ਕੀ ਹਾਲ ਚਾਲ ਆ? ਮੇਰੀਆਂ ਅੱਖਾਂ ਲਾਲ ਲੱਗਦੀਆਂ ਨੇ ਕਿ ਨਾ? ਅੱਜ ਵੀ ਮੈਂ ਰੋ ਕੇ ਹਟਿਆ ਆਪਦੀ ਕਿਸਮਤ ਨੂੰ ਵੀ ਮੇਰੇ ਨਾਲ ਹੋ ਕੀ ਰਿਹਾ। ਸਾਰੀ ਜ਼ਿੰਦਗੀ ਮੈਂ ਜੱਟਾਂ ਦਾ ਮੁੰਡਾ ਹੋਣ ਦੇ ਬਾਵਜੂਦ, ਜ਼ਮੀਨ ਜਮਾਨ ਠੀਕ ਠਾਕ ਹੋਣ ਦੇ ਬਾਵਜੂਦ, ਕਮਰੇ ਕੁਆਟਰ ਕਿਰਾਇਆ ਹੋਣ ਦੇ ਬਾਵਜੂਦ ਮੈਨੂੰ ਕੁਛ ਨਹੀਂ ਮਿਲਿਆ। ਅਤੇ ਮੈਂ ਸ਼ੁਰੂ ਤੋਂ ਇੱਕ ਇੱਕ ਰੁਪਏ ਨੂੰ ਤਰਸਦਾ ਰਿਹਾ, ਇੱਕ ਇੱਕ ਰੁਪਏ ਨੂੰ। ਮੈਂ ਦੁਕਾਨ ਕੀਤੀ, ਮੈਂ ਸੋਚਿਆ ਆਪਦੇ ਪੈਰਾਂ 'ਤੇ ਖੜ੍ਹਾ ਹੋ ਕੇ ਦਿਖਾਊਂਗਾ। ਇੱਕ ਇੱਕ ਰੁਪਈਆ ਜੋੜਿਆ, ਚੋਰੀ ਹੋ ਗਈ, ਤੁਹਾਨੂੰ ਪਤਾ ਹੀ ਆ। ਅਤੇ ਕਿਸਮਤ, ਡਿਪਰੈਸ਼ਨ ਆ ਗਿਆ, ਫਿਰ ਦੁਬਾਰਾ 'ਤੇ ਖੜ੍ਹਾ ਹੋਇਆ, ਫਿਰ ਚਲੋ ਹੌਲੀ ਹੌਲੀ ਕਰਨ ਲੱਗਿਆ ਅਤੇ ਗਾਹਕ ਬਣ ਗਏ ਥੋੜ੍ਹੇ ਬਹੁਤ, ਕੰਮ ਚੱਲਣ ਲੱਗਿਆ, ਦਿਹਾੜੀ ਕੁਛ ਬਣਨ ਲੱਗੀ ਅਤੇ ਮੇਰੇ ਘਰਦਿਆਂ ਨੇ ਦੁਕਾਨ ਛੁਡਾ ਤੀ ਮੇਰੇ ਤੋਂ ਅਤੇ ਭਈਏ ਨੂੰ ਦੁਕਾਨ ਦੇ ਤੀ 10,000 ਰੁਪਏ ਮਹੀਨੇ 'ਤੇ। ਮੈਂ ਬਥੇਰੀਆਂ ਮਿੰਨਤਾਂ ਕੀਤੀਆਂ ਵੀ ਦੁਕਾਨ ਆਪਣੀ ਆ, ਕਿਹੜਾ ਕਿਸੇ ਦੀ ਆ, ਤੂੰ ਮੈਨੂੰ ਦੇ ਦੇ ਮਾਤਾ। ਕਹਿੰਦੀ ਨਹੀਂ। ਮੈਂ ਕਿਹਾ ਕਿਰਾਇਆ ਲੈ ਲਾ ਅਤੇ ਜਾਂ ਫਿਰ ਜੇ ਨਹੀਂ ਵਿਸ਼ਵਾਸ ਮੇਰੇ ਤੋਂ ਬਣਵਾ ਲਾ, ਉਹ ਕੀ ਕਹਿੰਦੇ ਆ, ਅਸ਼ਟਾਮ ਲਿਖਵਾ ਲਾ, ਜਦੋਂ ਕਹੇਂਗੀ ਖਾਲੀ ਕਰ ਦੂੰ। ਕਹਿੰਦੀ ਨਹੀਂ, ਕਹਿੰਦੀ ਮੈਂ ਇਹ ਮਹਿੰਗੀ ਜ਼ਮੀਨ ਆ, ਮੈਂ ਵੱਡੇ ਮੁੰਡੇ ਨੂੰ ਹੀ ਦੇਣੀ ਆ। ਇਹ ਇਨਸਾਫ ਆ? ਮਾਵਾਂ, ਮਾਂ ਪੁੱਤ, ਤੁਸੀਂ ਆਪਦੇ ਆਪ ਸੋਚੋ, ਤੁਸੀਂ ਵੀ ਮਾਂ ਪੁੱਤ, ਮਤਲਬ ਮਾਂ ਪਿਓ ਬਣਨਾ, ਅਤੇ ਜਿਹੜੇ ਮਾਂ ਪਿਓ ਬਣੇ ਹੋਏ ਨੇ, ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ ਦੇ ਤਾ ਸਾਰਾ ਕੁਛ, ਉਹ ਸੋਚੋ ਬਈ ਜੇ ਆਪਾਂ ਬੱਚਿਆਂ ਨੂੰ ਬਰਾਬਰ ਰੱਖਾਂਗੇ, ਆਪਣੇ ਬੱਚੇ ਆਪਣੀ ਕਿੰਨੀ ਕਦਰ ਕਰਨਗੇ, ਕਿੰਨੀ ਸੇਵਾ ਕਰਨਗੇ। ਜੇ ਆਪਾਂ ਬੱਚਿਆਂ ਨੂੰ ਇੱਕ ਨੂੰ ਵੱਧ ਇੱਕ ਨੂੰ ਘੱਟ, ਉਹਨਾਂ ਦੇ ਮਨ 'ਚ ਜਾਊਗਾ ਅਤੇ ਉਹ ਕਹਿਣਗੇ ਵੀ ਉਹਨੂੰ ਤਾਂ ਸਾਰਾ ਕੁਛ ਦੇ ਤਾ, ਸਾਨੂੰ ਕੁਛ ਨਹੀਂ ਦਿੱਤਾ। ਅਤੇ ਮੈਂ ਫਿਰ ਵੀ ਇਹੋ ਜਿਹਾ ਬੰਦਾ, ਮੈਨੂੰ ਬਹੁਤ ਘੱਟ ਦਿੱਤਾ, ਮੈਨੂੰ ਬਹੁਤ ਘੱਟ ਦਿੱਤਾ ਹੀ ਨਹੀਂ, ਹਜੇ ਕੁਛ ਸ਼ੁਰੂ ਨਹੀਂ ਹੋਇਆ, ਇਹ ਤਾਂ ਕਾਗਜ਼ਾਂ 'ਤੇ ਹੀ ਆ, ਕਾਗਜ਼ਾਂ 'ਤੇ ਹੀ ਲਿਖਿਆ ਹੋਇਆ। ਹਜੇ ਤੱਕ ਮੇਰੇ ਕੋਲ ਕਾਗਜ਼ ਵੀ ਨਹੀਂ ਹੈਗੇ ਅਤੇ ਕਾਗਜ਼ਾਂ 'ਤੇ ਹੀ ਆ, ਪੈਸਾ ਮੇਰੇ ਕੋਲ ਇੱਕ ਨਹੀਂ ਹੈਗਾ। ਚਾਹੇ ਮੈਂ ਕਹਿਣਾ ਵੀ ਮੈਂ ਗੁਰੂਆਂ ਦੀ ਸਹੁੰ ਖਾਣ ਨੂੰ ਤਿਆਰ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਣ ਨੂੰ ਤਿਆਰ ਆ, ਕੋਈ ਵੀ ਆ ਕੇ ਮੇਰੇ ਤੋਂ ਸਹੁੰ ਖਿਲਾ ਸਕਦਾ, ਮੇਰੀ ਬੈਂਕ ਖਾਤੇ ਦੇਖ ਸਕਦਾ। ਮੇਰੇ ਕੋਲ ਐਤਕੀ 1,20,000 ਠੇਕੇ ਦਾ ਭੇਜਿਆ ਸੀਗਾ ਅਤੇ ਜਦ ਕਿ ਉਹਨਾਂ ਨੇ 3, 3.5 ਲੱਖ ਭੇਜਣਾ ਸੀ ਪਹਿਲੀ ਵਾਰ ਦਾ, ਅਤੇ 1,20,000 ਭੇਜ ਕੇ ਹੀ ਚੁੱਪ ਹੋ ਗਏ। ਮਹੀਨਾ ਡੇਢ ਮਹੀਨਾ ਹੋਣ ਵਾਲਾ। ਜੇ ਉਹ ਮੇਰਾ ਭਾਈ ਦੀ ਜਗ੍ਹਾ ਮੈਂ ਹੁੰਦਾ ਜਾਂ ਮੇਰੀ ਜਗ੍ਹਾ ਮੇਰਾ ਭਾਈ ਹੁੰਦਾ, ਤਾਂ ਉਹ ਕਹਿੰਦਾ ਬਈ ਹਾਂ ਭਾਈ, ਮੈਨੂੰ 2 ਮਹੀਨੇ ਲੇਟ ਹੋ ਗਏ, ਮੈਨੂੰ ਵਿਆਜ ਚਾਹੀਦਾ। ਤੁਸੀਂ ਆਪ ਦੇਖੋ, ਮੈਂ ਆਪਦੇ ਬੱਚੇ ਨਹੀਂ ਪੜ੍ਹਾਉਣੇ? ਉਹਨਾਂ ਦੀਆਂ ਫੀਸਾਂ ਆ ਗਈਆਂ, ਸਾਰਾ ਕੁਛ ਹੋ ਗਿਆ, ਮੈਂ ਉਹਨਾਂ ਦੀਆਂ ਫੀਸਾਂ ਦੇਣੀਆਂ ਨੇ।
ਜੇ ਨਹੀਂ ਭੇਜਣੇ ਨਾ ਤਾਂ ਦੱਸ ਦਿਓ। ਜੇ ਤੁਸੀਂ ਇੰਨਾ ਕੁਛ ਖਾਧਾ, ਮੇਰਾ ਬਹੁਤ ਕੁਛ ਖਾਧਾ 35 ਸਾਲ, ਅਤੇ ਹੋਰ ਖਾਣਾ ਖਾ ਲਓ, ਦੱਸ ਦਿਓ, ਕਹਿ ਦਿਓ ਵੀ ਨਹੀਂ ਭੇਜਣੇ। ਮੈਂ ਇੱਥੋਂ ਆਪਦੇ ਸਰਕਾਰੀ ਜਿਹੜੇ ਕਲਗੀਧਰ ਅਕੈਡਮੀ 'ਚ ਲਾਏ ਨੇ, ਉੱਥੋਂ ਛੱਡ ਕੇ ਮੈਂ ਸਰਕਾਰੀ ਸਕੂਲ 'ਚ ਲਾ ਦਿੰਦਾ। ਉਹਨਾਂ ਦੇ ਨਾਨਕੇ ਭੇਜ ਦਿੰਦਾ, ਉੱਥੇ ਸਰਕਾਰੀ ਸਕੂਲ ਨੇ, ਉੱਥੇ ਪੰਜਾਬੀ ਜਵਾਕ ਪੜ੍ਹਦੇ ਆ, ਉੱਥੇ ਲਾ ਦਿੰਦਾ। ਤੁਸੀਂ ਤਾਂ ਆਪਦੇ ਬੱਚੇ ਲਵਲੀ ਵਰਗੇ ਯੂਨੀਵਰਸਿਟੀ 'ਚ ਪੜ੍ਹਾ ਲਏ, ਫਿਰ ਤੁਸੀਂ ਕਹਿ ਦਿੰਦੇ ਹੋ ਮੱਚਦੇ ਆ। ਜੇ ਤੁਸੀਂ ਬਰਾਬਰ ਰੱਖੋ ਤਾਂ ਮਨ 'ਚ ਇੱਦਾਂ ਦੀ ਗੱਲ ਆਵੇ ਕਿਉਂ? ਜਾਂ ਤੁਸੀਂ ਬਰਾਬਰ ਰੱਖਦੇ ਹੀ ਨਹੀਂ ਗੀ, ਫਿਰ ਗੱਲ ਆਉਂਦੀ ਆ ਬਈ ਹਾਂ, ਆਪ ਤਾਂ ਵੱਡੀ ਗੱਡੀ ਲੈ ਲਈ, ਮੈਨੂੰ ਛੋਟੀ ਲੈ ਤੀ। ਪਹਿਲਾਂ ਕਹਿੰਦੇ ਸੀ ਮੈਂ ਛੋਟੀ ਲੈਣੀ ਆ, ਤੁਸੀਂ ਵੱਡੀ ਲੈ ਲਓ। ਜਦ ਲੈਣ ਗਏ, ਦੱਸਿਆ ਵੀ ਨਹੀਂ ਵੀ ਕਦੋਂ। ਮੈਂ ਹਰ ਵਾਰ ਗਿਆ ਨਾਲ, ਜਦੋਂ ਵੀ ਮੈਂ ਮੋਟਰਸਾਈਕਲ ਲਿਆ, ਮੈਂ ਨਾਲ ਲੈ ਕੇ ਗਿਆ ਭਰਾ ਨੂੰ। ਦੋ ਵਾਰ ਮੋਟਰਸਾਈਕਲ ਲਏ, ਭਰਾ ਨੂੰ ਨਾਲ ਲੈ ਕੇ ਗਿਆ, ਅਤੇ ਇੱਕ ਵਾਰ ਗੱਡੀ ਲਈ, ਨਾਲ ਲੈ ਕੇ ਗਿਆ। ਉਹਨਾਂ ਨੇ ਟਰੈਕਟਰ ਲਿਆ ਪਹਿਲਾ, ਮੈਨੂੰ ਨਹੀਂ ਲੈ ਕੇ ਗਏ। ਦੂਜਾ ਲਿਆ, ਨਹੀਂ ਲੈ ਕੇ ਗਏ। ਤੀਜੀ ਗੱਡੀ ਲਈ ਆਲਟੋ, ਨਹੀਂ ਲੈ ਕੇ, ਤੀਜੀ ਗੱਡੀ ਆਲਟੋ ਚਲੋ ਇੱਥੋਂ ਢੰਡਾਰੀਓ ਲਈ ਸੀ, ਉਦੋਂ ਸ਼ਾਇਦ ਮੈਂ ਗਿਆ ਸੀ। ਚੌਥੀ ਗੱਡੀ ਜਿਹੜੀ ਲਈ ਆ, ਜਦੋਂ ਮੈਂ ਸਵਿਫਟ ਲਈ ਆ, ਤਾਂ ਉਹ ਨਹੀਂ ਲੈ ਕੇ ਗਏ। ਅਤੇ ਮੋਟਰਸਾਈਕਲ ਲਿਆ ਸੀ, ਨਹੀਂ ਲੈ ਕੇ ਗਏ। ਸਕੂਟਰੀ ਲਈ ਆ, ਨਹੀਂ ਲੈ ਕੇ ਗਏ। ਅਤੇ ਜ਼ਮੀਨ ਲਈ ਹੈ ਜਿਹੜੀ ਇੱਧਰ ਨਵੀਂ, ਉਹਦੇ 'ਚ ਵੀ ਮੈਨੂੰ ਪਸੰਦ ਨਹੀਂ ਜ਼ਮੀਨ, ਉਹ ਬਿਲਕੁਲ ਵੀ ਪਸੰਦ ਨਹੀਂ ਸੀਗੀ। ਫਿਰ ਵੀ ਮੇਰੇ ਤੋਂ ਬਿਨਾਂ ਜਾ ਕੇ ਲੈ ਲਈ, ਅਤੇ ਉਹ ਵੀ ਤਿੰਨ ਹਿੱਸਿਆਂ 'ਚ। ਬਈ ਮਾਤਾ ਨੂੰ ਕਾਹਦੇ ਵਾਸਤੇ ਹੁਣ ਤੂੰ ਜ਼ਮੀਨ ਲੈ ਕੇ ਦਿੰਦਾ? ਮਾਤਾ ਦੀ ਹਾਲਤ ਦੇਖ, ਮਾਤਾ ਦੀ ਸੇਵਾ ਕਰ। ਮਾਤਾ ਨੂੰ ਤੇਰੇ 'ਤੇ ਵਿਸ਼ਵਾਸ ਆ, ਮੇਰੇ 'ਤੇ ਵਿਸ਼ਵਾਸ ਨਹੀਂ ਹੈਗਾ। ਮੈਂ ਤਾਂ ਇੱਕ ਦਿਨ ਖੰਘ ਜਿਹੀ ਖੰਘਣ ਲੱਗ ਗਈ ਰਾਤ ਨੂੰ, ਉੱਚੀ ਉੱਚੀ ਆਵਾਜ਼ ਕਰਨ ਲੱਗ ਗਈ। ਮੈਂ ਭੱਜ ਕੇ ਗਿਆ, ਮੈਂ ਕਿਹਾ ਕਿਤੇ ਹੋਰ ਅਟੈਕ ਅਟੂਕ ਵਾਲਾ ਕੰਮ ਨਾ ਹੋਵੇ। ਜਦ ਜਾ ਕੇ ਪੁੱਛਿਆ, ਕਹਿੰਦੀ ਕੁਛ ਨਹੀਂ, ਸੁਪਨਾ ਆਇਆ ਹੋਣਾ। ਅਤੇ ਦੂਜੇ ਦਿਨ ਭਈਆਂ ਨੂੰ ਕਹਿੰਦੀ ਮੇਰਾ ਗਲਾ ਘੁੱਟਣ ਆਇਆ। ਦੱਸੋ ਮੈਂ ਕਿਵੇਂ ਉਹਦੀ ਸੇਵਾ ਕਰ ਲੂੰ? ਕੋਈ ਹੋਰ ਇਲਜ਼ਾਮ ਲਾ ਦੂਗੀ ਮੇਰੇ 'ਤੇ। ਅਤੇ ਉਹਦੇ ਬਾਅਦ ਹੁਣ ਪਿੱਛੇ ਰਹਿੰਦੀ ਹੈ, ਪਿੱਛੇ ਵੀ ਉਵੇਂ ਹੀ ਕਰਦੀ ਆ। ਉਹ ਪਿੱਛੇ ਫਲਾਂ ਵਾਲਾ ਕਿਰਾਏਦਾਰ ਆ, ਉਹ ਭੱਜ ਕੇ ਆਇਆ ਮੇਰੇ ਕੋਲ ਅੱਧੀ ਰਾਤ ਨੂੰ, ਕਹਿੰਦਾ ਬੀਬੀ ਐਂ ਕਰਦੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਉਹ ਇੱਥੇ ਵੀ ਐਵੇਂ ਹੀ ਕਰਦੀ ਸੀਗੀ, ਉਹਨੂੰ ਪਤਾ ਨਹੀਂ ਕੋਈ ਹੈਗਾ ਕੁਛ ਨਾ ਕੁਛ। ਅਤੇ ਸ਼ਾਇਦ ਇਸੇ ਡਰ ਤੋਂ ਕਮਰਾ ਖਾਲੀ ਕਰ ਗਏ ਵੀ ਉਹਦੇ 'ਚ ਭੂਤ ਨਾ ਆਉਂਦੇ ਹੋਣ। ਅਤੇ ਤੁਸੀਂ ਆਪ ਦੱਸੋ ਮੈਂ ਕੀ ਕਰਾਂ? ਮੇਰੇ ਵੀਰੋ, ਮੇਰੇ ਨਾਲ ਖੜ੍ਹੇ ਹੋ ਜਾਓ। ਜਿਵੇਂ ਤੁਸੀਂ ਮੈਨੂੰ ਸਪੋਰਟ ਕੀਤਾ ਪਿਛਲੀ ਵੀਡੀਓ 'ਚ, ਮੈਂ ਤੁਹਾਡਾ ਬਹੁਤ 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 ਸ਼ੁਕਰਗੁਜ਼ਾਰ ਹਾਂ, ਬਹੁਤ ਜ਼ਿਆਦਾ। ਅਤੇ ਕਿਰਪਾ ਕਰਕੇ ਹੋਰ ਸਪੋਰਟ ਕਰੋ ਤਾਂ ਜੋ ਮੇਰੇ ਵਰਗੇ ਸਿੱਧੇ ਸਾਦੇ ਬੰਦੇ ਨੂੰ, ਤੁਸੀਂ ਆਪ ਆ ਕੇ ਦੇਖੋ ਮੇਰੇ ਘਰੇ, ਮੇਰਾ ਪਿੰਡ ਢੰਡਾਰੀ ਖੁਰਦ ਆ।
GT road ਤੇ J7 ਦੇ ਬੈਕ ਸਾਈਡ ਗੁਰਦੁਆਰਾ ਦਿਖੂਗਾ ਤੁਹਾਨੂੰ, ਉਹਦੇ ਨਾਲ ਹੀ ਘਰ ਆ ਆਪਣਾ ਅਤੇ 797397543 ਨੰਬਰ ਹੈ। ਤੁਸੀਂ ਆਪ ਆਓ, ਆਪ ਆ ਕੇ ਮੇਰਾ ਹਾਲ ਦੇਖੋ। ਜੇ ਤੁਹਾਨੂੰ ਮੇਰਾ ਹਾਲ ਬੁਰਾ ਲੱਗੂਗਾ ਤਾਂ ਤੁਸੀਂ ਮੈਨੂੰ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਨਹੀਂ ਨਾ। ਜੇ ਮੇਰੇ 'ਚ ਕੋਈ ਗਲਤੀ ਲੱਗੂਗੀ ਤੁਹਾਨੂੰ ਤੇ ਕਿਰਪਾ ਕਰਕੇ ਆਪ ਆ ਕੇ ਦੇਖੋ ਅਤੇ ਬਾਕੀ ਮੇਰੇ ਨਾਲ ਖੜ੍ਹੇ ਰਹੋ। ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਕਹੋ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨ ਨੂੰ। ਮੈਨੂੰ ਕੱਲ੍ਹ ਨੀਂਦ ਥੋੜ੍ਹੀ ਜਿਹੀ ਵਧੀਆ ਆਈ ਹੈ ਕਿਉਂਕਿ ਤੁਸੀਂ ਮੇਰਾ ਸਾਥ ਦਿੱਤਾ ਪਿਛਲੀ ਵੀਡੀਓ ਦੇ ਵਿੱਚ ਦੱਬ ਕੇ, ਅਤੇ ਇਹਦੇ ਤੋਂ ਵੀ ਦੱਬ ਕੇ ਤੁਸੀਂ ਮੇਰਾ ਸਾਥ ਦੇਣਾ ਮੇਰੇ ਵੀਰੋ, ਇਹਦੇ ਤੋਂ ਵੀ ਦੱਬ ਕੇ, ਤਾਂ ਜੋ ਮੇਰੇ ਨਾਲ ਜਾਂ ਬਾਕੀ ਭਰਾਵਾਂ ਨਾਲ ਵੀ ਕੋਈ ਭਰਾ ਐਵੇਂ ਕਰ ਰਿਹਾ, ਬਾਕੀ ਆਪਣੇ ਪੰਜਾਬ 'ਚ ਕੋਈ ਦੋ ਭਰਾ ਨੇ, ਇੱਕ ਭਰਾ ਦੂਜੇ ਭਰਾ ਨਾਲ ਗਲਤ ਕਰ ਰਿਹਾ, ਬਰਾਬਰ ਨਹੀਂ ਕਰ ਰਿਹਾ, ਮਾਂ ਗਲਤ ਕਰ ਰਹੀ ਆ, ਉਹਨਾਂ ਨੂੰ ਸਬਕ ਮਿਲ ਸਕੇ ਅਤੇ ਮੈਂ ਉਹਨਾਂ ਦੇ ਨਾਲ ਖੜ੍ਹਾ ਹੋ ਸਕਾਂ। ਕਿਰਪਾ ਕਰਕੇ ਮੇਰੇ ਲਈ ਹੋਰ ਸਪੋਰਟ ਦੇਵੋ ਅਤੇ ਆਪਦੇ ਦੋਸਤ, ਮਿੱਤਰ, ਰਿਸ਼ਤੇਦਾਰ, ਭਰਾਵਾਂ ਨੂੰ ਵੀ ਕਹੋ ਵੀ ਆਹ ਵੀਡੀਓ ਦੇਖੋ, ਇਹਨੂੰ ਸਪੋਰਟ ਦੇਵੋ ਅਤੇ ਇਹਦੇ ਨਾਲ ਖੜ੍ਹੇ ਹੋਵੋ। ਜੇ ਤੁਸੀਂ ਖੜ੍ਹੇ ਹੋਵੋਗੇ ਤਾਂ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਰਟ ਕਚਹਿਰੀ ਕਿਤੇ ਧੱਕੇ ਖਾਣ ਦੀ ਲੋੜ ਨਹੀਂ। ਮੇਰੇ ਭਰਾ ਪੰਜਾਬੀ ਵੀਰ, ਜਿਨ੍ਹਾਂ ਨੂੰ ਮੈਂ ਆਪਦਾ ਵੀਰ ਮੰਨ ਲਿਆ ਅਤੇ ਆਪਦੇ ਪਿਓ ਜਿਹੜੇ ਨੇ ਪਿਓ ਮੰਨ ਲਿਆ, ਜਿਹੜੇ ਬੱਚੇ ਨੇ ਬੱਚੇ ਮੰਨ ਲਿਆ, ਉਹ ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਗੇ ਤਾਂ ਮੇਰਾ ਹੌਸਲਾ ਕਿਤੋਂ ਦਾ ਕਿਤੇ ਚਲੇ ਜਾਊ। ਮੈਂ ਆਪਦਾ ਰੋਜ਼ਗਾਰ ਵੀ ਸ਼ੁਰੂ ਕਰ ਦੂੰਗਾ, ਜਿਹੜਾ ਮੈਂ ਇਸ ਟਾਈਮ ਡਿਪਰੈਸ਼ਨ 'ਚ ਘਰੇ ਬੈਠਾ, ਬਹੁਤ ਜ਼ਿਆਦਾ ਡਿਪਰੈਸ਼ਨ 'ਚ, ਦਿਹਾੜੀ 'ਚ ਇੱਕ, ਦੋ, ਤਿੰਨ ਵਾਰ ਰੋ ਲੈਂਦਾ ਕਿ ਮੇਰੇ ਨਾਲ ਹੋਇਆ ਕੀ ਹੋਇਆ ਅਤੇ ਹੋਈ ਕੀ ਜਾਂਦਾ। ਕਿਉਂ ਮੇਰੀ ਮਾਂ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ ਮਾਂ ਨੂੰ, ਜਿਹੜਾ ਕੋਲ ਬੈਠਾ ਦਰਵੇਸ਼। ਤੁਸੀਂ ਪਿੰਡ 'ਚ ਆ ਕੇ ਪੁੱਛ ਲਿਓ, ਮੇਰੇ ਭਰਾ ਹੁਣੀ, ਸੋਰੀ, ਮੇਰੇ ਪਿਓ ਹੁਣੀ ਦੋ ਭਰਾ ਸੀਗੇ ਅਤੇ ਇੱਕ ਮੇਰੇ ਹਰੇਕ ਹੀ ਕਹਿੰਦਾ ਬਈ ਉਹ ਵਾਲਾ ਤਾਂ ਵੱਡਾ ਜਿਹੜਾ ਮੇਰਾ ਤਾਇਆ ਸੀਗਾ, ਉਹ ਮੇਰੇ ਵੱਡੇ ਭਾਈ ਵਰਗਾ ਅਤੇ ਜਿਹੜਾ ਮੈਂ ਸੀਗਾ, ਮੈਂ ਆਪਦੇ ਪਿਓ ਵਰਗਾ। ਮੇਰਾ ਪਿਓ ਸਵੇਰੇ ਚਲੇ ਜਾਂਦਾ ਸੀ ਖੇਤ ਨੂੰ ਅਤੇ ਸ਼ਾਮ ਨੂੰ ਘਰੇ ਆਉਂਦਾ ਸੀ, ਸਾਰਾ ਦਿਨ ਮਿਹਨਤ ਕਰਦਾ ਸੀ। ਮੈਂ ਵੀ ਮਿਹਨਤ ਕਰਨ ਵਾਲਾ ਬੰਦਾ। ਮੈਂ ਤਾਂ ਇੱਥੋਂ ਤੱਕ ਇੱਕ ਫੈਕਟਰੀ 'ਚੋਂ ਨਟ ਵੀ ਮੰਗਾ ਲਏ ਸੀਗੇ ਜੱਟਾਂ ਦੇ ਮੁੰਡੇ, ਮੈਂ ਸ਼ਰਮ ਨਹੀਂ ਕੀਤੀ। ਮੈਂ ਕਿਹਾ ਬਾਹਰ ਵੀ ਲੋਕ ਜਾ ਕੇ ਕੰਮ ਕਰਦੇ ਹੀ ਆ ਛੋਟਾ ਵੱਡਾ, ਮੈਂ ਆਪਦੇ ਘਰੇ ਬਹਿ ਕੇ ਨਟ ਮੰਗਾ ਲਏ ਸੀਗੇ। ਇੱਥੇ ਭਈਏ ਨਟ ਕੱਸਦੇ ਹੁੰਦੇ ਆ ਕੋਠਿਆਂ 'ਤੇ ਖੜ੍ਹ ਬੈਠੇ ਜਾਂ ਕਮਰਿਆਂ 'ਚ। ਉਹ ਫੈਕਟਰੀ 'ਚੋਂ ਉਹ ਗੱਡੀ ਦੇ ਜਾਂਦੀ ਆ ਨਟ ਨੁਟ, ਉਹ ਕੱਸ ਲੈਂਦੇ ਆ ਅਤੇ ਉਹਨਾਂ ਨੂੰ 150 ਰੁਪਏ ਬੋਰੀ ਮਿਲਦੀ ਆ ਕੱਸਣ ਦੀ। ਨਟ ਜਿਹੇ ਹੁੰਦੇ ਆ, ਕੱਸ ਕੇ ਬੋਰੀ 'ਚ ਪਾ ਦਿੰਦੇ ਆ, 150 ਰੁਪਏ ਬੋਰੀ ਦੇ ਮਿਲਦੇ ਆ। ਅਤੇ ਮੈਂ ਕਿਹਾ ਚੱਲ ਮੈਂ ਵਿਹਲਾ, ਨਾਲੇ ਡਿਪਰੈਸ਼ਨ ਦੂਰ, ਮੇਰਾ ਮਨ ਲੱਗਿਆ ਰਹੂਗਾ। ਮੈਂ ਮੰਗਾ ਲਏ। ਕਰੇਨ ਆ ਗਈ, ਅੰਦਰ ਵੜ ਗਈ ਉਹ ਛੋਟੀ ਜਿਹੀ, ਉਹਨੇ ਲਾਹ ਤੇ ਬਾਹਰ ਚਲੀ ਗਈ। ਮਾਤਾ ਨੇ ਦੇਖ ਲਿਆ, ਮਾਤਾ ਭੱਜੀ ਗਈ ਕਰੇਨ ਦੇ ਮਗਰ, ਭਈਆਂ ਨੂੰ ਗਾਲਾਂ ਕੱਢਣ ਲੱਗ ਗਈ ਅਤੇ ਵਾਪਸ ਮੰਗਾ ਕੇ ਚੁਕਾ ਕੇ ਵਾਪਸ ਭੇਜ ਤੇ। ਮੇਰੀ ਕਿੰਨੀ ਬੇਇੱਜ਼ਤੀ ਹੋਈ। ਜਿਹੜੇ ਠੇਕੇਦਾਰ ਤੋਂ ਮੈਂ ਮੰਗਾਏ ਨੇ, ਉਹਦੇ ਨਾਲ 20 ਸਾਲ ਦਾ ਮੇਰੀ ਦੁਕਾਨ ਦੇ ਮੂਹਰੇ ਰਹਿੰਦਾ ਸੀਗਾ, ਜਾਂ ਜਾਣ ਪਛਾਣ ਸੀਗੀ, ਅਤੇ ਉਹਦੇ ਮੂਹਰੇ ਮੇਰੀ ਕਿੰਨੀ ਕੁ ਇੱਜ਼ਤ ਬਣ ਗਈ। ਅਤੇ ਵਾਪਸ ਭੇਜ ਤੇ। ਵੀ ਮੈਂ ਜੇ ਛੋਟਾ ਕੰਮ ਕਰਨਾ ਚਾਹੁੰਦਾ, ਛੋਟਾ ਕੰਮ ਕਰੂੰਗਾ ਅੱਜ, ਅੱਜ ਨਟ ਜੋੜੂੰਗਾ, ਬਣਾਊਂਗਾ, ਕੱਲ੍ਹ ਨੂੰ ਹੌਲੀ ਹੌਲੀ ਦੇਖੂੰਗਾ ਕਿਵੇਂ ਬਣਦੇ ਆ, ਹੌਲੀ ਹੌਲੀ ਗਾਹਾਂ ਦੀ ਗਾਹਾਂ ਬੰਦਾ ਕਾਮਯਾਬ ਹੁੰਦਾ, ਛੋਟੇ ਤੋਂ ਬੜਾ ਹੁੰਦਾ। ਪਰ ਮੇਰੀ ਮਾਂ, ਇੰਨਾ ਹੰਕਾਰ ਹੈ ਮੇਰੀ ਮਾਂ 'ਚ, ਜੇ ਲੱਖ 1.5 ਲੱਖ ਰੁਪਈਆ ਕਿਰਾਇਆ ਲੈਂਦੀ ਹੈ, ਅੱਜ ਕੱਲ੍ਹ ਕੀ ਹੁੰਦਾ, ਕੁਛ ਵੀ ਨਹੀਂ। ਜੇ ਇੰਨਾ ਕੁ ਕਿਰਾਇਆ ਲੈਂਦੀ ਆ ਤਾਂ ਕਹਿੰਦੀ ਆ ਪਤਾ ਨਹੀਂ ਮੈਂ ਕੀ ਪਹਾੜ ਤੋੜ ਲਿਆ। ਉਹਦਾ ਹੰਕਾਰ ਬਹੁਤ ਜ਼ਿਆਦਾ, ਮੇਰੇ ਕੋਲ ਪੈਸਾ, ਮੈਂ ਕਿਸੇ ਤੋਂ ਰੋਟੀ ਨਹੀਂ, ਮੈਂ ਕਿਸੇ ਦੇ ਗੋਚਰੇ ਨਹੀਂ ਪੈਣਾ ਕਹਿੰਦੀ। ਮੈਂ ਮੂੰਹ 'ਚ ਰੋਟੀ ਪਾ ਕੇ ਦੇਖ ਲਈ, ਮੈਂ ਸਾਰਾ ਕੁਛ ਕਰਕੇ ਦੇਖ ਲਿਆ ਮੇਰੇ ਵੀਰੋ, ਪਰ ਮੇਰੀ ਮਾਂ ਮੇਰੀ ਨਹੀਂ ਬਣੀ, ਆਪਦੇ ਵੱਡੇ ਮੁੰਡੇ ਦੀ ਬਣੀ ਆ। ਮੇਰੇ ਜਵਾਕ ਕੋਲ 'ਚ ਹੀ ਲੰਘ ਜਾਂਦੇ ਆ। ਕੱਲ੍ਹ ਪਰਸੋਂ ਦੀ ਗੱਲ ਆ, ਬਾਹਰੋਂ ਅੰਬ ਲੈਂਦੀ ਸੀਗੀ, ਕਾਲੇ ਜਿਹੇ ਲਿਫਾਫੇ 'ਚ ਅੰਬ ਪਵਾ ਕੇ, ਜਵਾਕ ਮੇਰੇ ਖੇਡਦੇ ਸੀ ਵਿਹੜੇ 'ਚ, ਅਤੇ ਅੰਬ ਪਵਾ ਕੇ ਸਿੱਧੀ ਅੱਗੇ ਲੰਘ ਗਈ। ਐਂ ਤਾਂ ਨਹੀਂ ਕਿਹਾ ਜਵਾਕਾਂ ਨੂੰ, ਭੋਰਾ ਭੋਰਾ ਜਵਾਕ ਨੇ, ਵੀ ਆਹ ਲਓ ਇੱਕ ਅੰਬ ਤੂੰ ਲੈ ਲਾ, ਇੱਕ ਤੂੰ ਲੈ ਲਾ, ਦੋ ਜਵਾਕ ਨੇ ਨਾ। ਇਹੋ ਜਿਹਾ ਦਿਲ ਆ ਮੇਰੀ ਮਾਂ ਦਾ। ਤੁਸੀਂ ਆਪ ਸੋਚੋ। ਕਹਿੰਦੇ ਹੁੰਦੇ ਆ ਕਿ ਨਾ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇੱਥੇ ਮੇਰੇ ਘਰੇ ਮੂਲ ਨਾਲੋਂ ਵਿਆਜ ਪਿਆਰਾ ਨਹੀਂ ਹੈਗਾ। ਮੇਰੇ ਘਰੇ, ਉੱਥੇ ਮੇਰੇ ਭਰਾ ਦੇ ਘਰੇ ਮੂਲ ਨਾਲੋਂ ਵਿਆਜ ਪਿਆਰਾ ਹੈਗਾ। ਉਹ ਜੇ ਜਾਨ ਵੀ ਮੰਗ ਲੈਣ ਤਾਂ ਜਾਨ ਵੀ ਦੇ ਦੂ। ਪਰ ਮੈਂ ਜਿਹੜਾ ਅੱਧਾ ਕਿੱਲਾ ਲੈ ਕੇ ਦਿੱਤਾ, ਉਹਨੂੰ ਲੈ ਗਿਆ ਮੇਰੀ ਮਾਂ ਨੂੰ ਦਿਖਾਉਣ। ਮੇਰਾ ਭਾਈ ਚੁਸਤ ਚਲਾਕੀ ਤਾਂ ਪਹਿਲਾਂ ਤੋਂ ਹੀ ਕਰਦਾ ਆਇਆ, ਦਿਖਾਉਣ ਚਲੇ ਗਿਆ, ਆਹ ਜ਼ਮੀਨ ਵਿਕਦੀ ਆ, ਕਿਸੇ ਨੂੰ ਚਾਹੀਦੇ ਸੀ ਪੈਸੇ। ਮੇਰੇ ਕੋਲ ਤਾਂ ਪੈਸੇ ਕਹਿੰਦਾ ਹੈ ਨਹੀਂ, ਮੈਂ ਵਿਆਹ ਕਰਨੇ ਆ। ਪੈਸੇ ਬਥੇਰੇ ਜਮ੍ਹਾਂ ਕੀਤੇ ਹੋਏ ਆ। ਮੈਂ ਆਪ ਪੁੱਛਿਆ, ਕਹਿੰਦਾ ਬਥੇਰੇ ਜਮ੍ਹਾਂ ਨੇ ਮੇਰੇ ਕੋਲ, 3-4 ਕਰੋੜ ਬੈਂਕਾਂ 'ਚ ਹੈਗਾ। ਅਤੇ ਉਹ ਕਹਿ ਤਾ ਉਹਨੂੰ ਵੀ ਮੈਂ ਆਹ ਕਰਨੇ, ਵਿਆਹ ਕਰਨੇ ਆ। ਅਤੇ ਮਾਤਾ ਦੇ ਮੂਹਰੇ ਤਾਂ ਭਿਖਾਰੀ ਬਣ ਜਾਂਦਾ ਵੀ ਮੇਰੇ ਕੋਲ ਕੁਛ ਹੈ ਹੀ ਨਹੀਂ ਗਾ। ਇਹ ਦੱਸੋ ਵੀ 35 ਸਾਲ ਦੀ ਖੇਤੀ 15-20 ਕਿੱਲਿਆਂ ਦੀ ਕਿੱਥੇ ਕਿੱਥੇ ਗਈ ਫਿਰ? ਮਾਂ ਕੋਲ ਚੱਕ ਲਿਆਉਂਦਾ ਸੀ ਮੈਨੂੰ ਦਿਖਾਉਣ ਵਾਸਤੇ। ਬਾਅਦ 'ਚ ਇੱਕ ਇੱਕ ਕਰਕੇ ਫਿਰ ਰੇਹ ਪਾਉਣਾ, ਦਵਾਈ ਪਾਉਣੀ ਆ, ਆਹ ਕਰਨਾ, ਆਹ ਕਰਨਾ। ਮਾਂ ਨੂੰ ਕੀ ਪਤਾ ਵੀ ਕੀ ਕੀ ਕਰਨਾ, ਕਿਸੇ ਨੇ ਪੁੱਛਿਆ ਨਹੀਂ। ਪਿਓ ਮੇਰਾ ਊਂ ਸਿੱਧਾ ਸਾਦਾ ਸੀ।
ਅਗਲਾ ਜਮ੍ਹਾਂ ਕਰਦਾ ਰਿਹਾ ਪੈਸੇ। ਅਤੇ ਕੋਈ ਗੱਲ ਨਹੀਂ, ਉਹ ਰੱਬ ਜਾਣਦਾ। ਜੇ ਮੇਰੇ ਕੋਲ ਪੈਸੇ ਜਮ੍ਹਾਂ ਨੇ, ਮੈਂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਹੈਗੇ ਨੇ ਮੇਰੇ ਕੋਲ, ਇਸ ਟਾਈਮ 1,20,000 ਦਿੱਤਾ ਸੀ, ਇਸ ਟਾਈਮ ਮੇਰੇ ਖਾਤੇ 'ਚ 50,000 ਤੋਂ ਘੱਟ ਹੋਣਗੇ, ਜੋ ਸੱਚਾਈ ਆ। ਉਹ ਵੀ ਮੇਰਾ ਠੇਕਾ ਥੋੜ੍ਹਾ ਦਿੱਤਾ ਸੀਗਾ ਉਹਨਾਂ ਨੇ ਹੁਣ ਲੋਕਾਂ ਨਾਲੋਂ 10,000 ਰੁਪਏ ਘੱਟ 'ਤੇ ਕਿੱਲੇ ਮਗਰ, ਹਰ ਸਾਲ ਦਿੰਦੇ ਆ 10,000 ਰੁਪਏ ਘੱਟ 'ਤੇ। ਸਾਡੇ ਇੱਥੇ ਪਿੰਡ ਦਿਆਂ ਨੇ ਜ਼ਮੀਨ ਲਈ ਆ ਉੱਥੇ, ਉਹ ਸਾਡੇ ਤੋਂ ਪਿੱਛੇ ਜ਼ਮੀਨ ਆ, ਨਾਲੇ ਕੱਚੇ ਰਾਹ 'ਚ, ਉਹਨੇ 70 ਨੂੰ ਦਿੱਤੀ ਆ। ਮੈਨੂੰ 62,000 ਨੂੰ ਠੇਕਾ ਦੇ ਰਹੇ ਆ। ਮੈਂ ਫਿਰ ਵੀ ਆਪਦੇ ਭਰਾ ਕਰਕੇ ਵੀ ਚੱਲ ਕਿਸੇ ਹੋਰ ਦਾ ਟਰੈਕਟਰ ਨਾ ਚੱਲੇ, ਮੈਂ ਉਹਦੇ ਬਾਰੇ ਸੋਚ ਲੈਂਦਾ, ਪਰ ਉਹ ਮੇਰੇ ਬਾਰੇ ਰਤਾ ਵੀ ਨਹੀਂ ਸੋਚਦੇ, ਰਤਾ ਵੀ। ਅੱਜ ਤੱਕ ਕਦੇ ਉਹਨਾਂ ਦੀ ਕੁੜੀਆਂ ਦਾ ਫੋਨ ਨਹੀਂ ਆਇਆ ਜਦ ਦੀਆਂ ਬਾਹਰ ਗਈਆਂ ਨੇ। ਅਤੇ ਕੁੜੀਆਂ ਜਦ ਲਵਲੀ 'ਚ ਪੜ੍ਹਦੀਆਂ ਸੀ ਇੱਥੇ, ਇੱਥੇ ਮੇਰੇ ਘਰੇ ਰਹੀਆਂ ਨੇ ਆਪਦੀਆਂ ਸਹੇਲੀਆਂ ਦੇ ਨਾਲ 2 ਸਾਲ ਇੱਥੇ ਰਹੀਆਂ ਨੇ ਮੇਰੇ ਕਮਰੇ 'ਚ। ਅਸੀਂ ਉੱਪਰ ਚਲੇ ਗਏ, ਮੇਰੇ ਕਮਰੇ 'ਚ ਰਹੀਆਂ ਨੇ। ਅਤੇ ਹੁਣ ਉੱਥੇ ਜਾਣ ਤੋਂ ਬਾਅਦ ਇੱਕ ਵਾਰ ਵੀ ਫੋਨ ਨਹੀਂ ਕੀਤਾ ਵੀ ਚਾਚਾ ਹੈਗਾ ਸਾਡਾ ਕਿ ਮਰ ਗਿਆ। ਕੋਈ ਗੱਲ ਨਹੀਂ, ਤੁਸੀਂ ਹੁਣ ਪੈਸੇ ਵਾਲੇ ਹੋ ਗਏ, ਤੁਹਾਡੇ ਕੋਲ ਪੈਸੇ ਆਉਣ ਲੱਗ ਗਏ। ਮੈਂ ਗਰੀਬ ਹਾਂ, ਮੇਰੇ ਕੋਲ ਸਿਰਫ 50,000 ਰੁਪਏ ਤੋਂ ਘੱਟ ਆ। ਤੁਹਾਡੇ ਕੋਲ ਪੈਸੇ ਆ, ਤੁਸੀਂ ਅਮੀਰ ਹੋ, ਤੁਸੀਂ ਲੋਕ ਸਾਰੇ, ਤੁਸੀਂ ਕਿਸੇ ਤੋਂ ਕੀ ਲੈਣਾ? ਅਤੇ ਕੋਈ ਗੱਲ ਨਹੀਂ, ਰੱਬ ਦੇਖਦਾ। ਮੈਂ ਤਾਂ ਰੱਬ ਨੂੰ ਰੋਜ਼ ਅਰਦਾਸ ਕਰਕੇ ਪੈਂਦਾ ਵੀ ਰੱਬਾ ਇਹੋ ਜਿਹੀ ਜ਼ਿੰਦਗੀ ਤੋਂ ਚੱਕ ਲੈ ਮੈਨੂੰ, ਪਰ ਰੱਬ ਵੀ ਨਹੀਂ ਸੁਣਦਾ। ਦੇਖਦੇ ਹਾਂ ਅੱਗੇ ਰੱਬ ਨੇ ਕੀ ਕਿਸਮਤ 'ਚ ਲਿਖਿਆ, ਪਰ ਤੁਸੀਂ ਮੇਰੇ ਨਾਲ ਖੜ੍ਹੇ ਹੋਵੋ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ, ਤਾਂ ਜੋ ਪਤਾ ਲੱਗ ਸਕੇ ਵੀ ਮੇਰੇ ਨਾਲ ਮੇਰੇ ਭੈਣ ਭਰਾ ਖੜ੍ਹੇ ਨੇ। ਜਿਹੜੇ ਢਿੱਡ ਨਾਲ ਜੰਮਿਆ ਭਰਾ, ਉਹ ਨਹੀਂ ਕਦੇ ਖੜ੍ਹਿਆ ਅੱਜ ਤੱਕ। ਕਦੇ ਦੁਕਾਨ ਬਾਰੇ ਨਹੀਂ ਪੁੱਛਿਆ, ਤੈਨੂੰ ਪੈਸਾ ਚਾਹੀਦਾ, ਨਹੀਂ ਚਾਹੀਦਾ, ਤੈਨੂੰ ਦੁਕਾਨ ਵੱਡੀ ਕਰ ਦਈਏ, ਨਾ ਕਰੀਏ, ਕੁਛ ਨਹੀਂ ਸੋਚਿਆ। ਅਤੇ ਮੈਂ ਆਪਦੇ ਭੈਣ ਭਰਾ ਹੁਣ ਤੁਹਾਨੂੰ ਮੰਨ ਲਿਆ। ਅਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ, ਤੁਹਾਡੇ ਸਾਥ ਦੀ ਲੋੜ ਆ। ਕਿਰਪਾ ਕਰਕੇ ਇੰਨਾ ਵਾਇਰਲ ਕਰ ਦਿਓ ਵੀਡੀਓ ਨੂੰ ਕਿ ਪਤਾ ਲੱਗ ਜਾਵੇ ਉਹਨਾਂ ਨੂੰ ਬਈ ਮੇਰੇ ਨਾਲ ਕੋਈ ਖੜ੍ਹਾ, ਮੈਨੂੰ ਰੋਣ ਦੀ ਲੋੜ ਨਾ ਪਵੇ। ਕਿਰਪਾ ਕਰਕੇ ਤੁਹਾਡੇ ਸਾਥ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਕੁਛ ਨਾ, ਜੀਅ ਨਹੀਂ ਲੱਗਦਾ ਮੇਰਾ, ਪਰੇ ਜੀਅ ਨਹੀਂ ਲੱਗਦਾ ਨਾ।